ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਭ ਗੀਤਾਂ ਦਾ ਟਸ਼ਨ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਵੀ ਵੀਡੀਓ ਪਾਈ ਜਾਂਦੀ ਹੈ, ਸਾਧ ਸੰਗਤ ਜੀਓ, ਵੀਡੀਓ ਨੂੰ ਪੂਰੀ ਦੇਖੋ। ਦੇਖਣ ਤੋਂ ਬਾਅਦ ਉਹਨੂੰ ਲਾਈਕ ਕਰੋ। ਜਿਹੜੇ ਨਵੇਂ ਸਰੋਤੇ ਆ, ਉਹ ਉਹਨਾਂ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਪੁਰਾਣੇ ਜਿਹੜੇ ਆ, ਉਹ ਵੀਡੀਓ ਨੂੰ ਦੇਖ ਕੇ ਅੱਗੇ ਸ਼ੇਅਰ ਕਰੋ। ਸਾਧ ਸੰਗਤ ਜੀਓ, ਇਹ ਤਕਰੀਬਨ ਸੱਭਿਆਚਾਰਕ ਅਤੇ ਧਾਰਮਿਕ ਵੀਡੀਓ ਜਿਹੜੀਆਂ ਅਸੀਂ ਇਸ ਚੈਨਲ ਤੇ ਪਾਉਂਦੇ ਹਾਂ। ਇਸ ਲਈ ਸਾਧ ਸੰਗਤ ਨੂੰ ਵੀ ਸਾਨੂੰ ਰਿਸਪੌਂਸ ਦੇਣਾ ਚਾਹੀਦਾ ਹੈ। ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਭੇਜੋ ਅਤੇ ਧਰਮ ਦਾ ਪ੍ਰਚਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੁਝ ਸਵਾਲਾਂ ਦੇ ਜਿਹੜੇ ਜਵਾਬ ਹਨ, ਅੱਜ ਉਹਨਾਂ ਦਾ ਜੋ ਸਪਸ਼ਟੀਕਰਨ ਹੈ, ਉਸ ਮੁਤਾਬਕ ਵਿਚਾਰ ਕੀਤੀ ਜਾਵੇਗੀ। ਕਿਉਂਕਿ ਕੁਝ ਲੋਕ ਇਸ ਤਰ੍ਹਾਂ ਕਹਿੰਦੇ ਹਨ ਵੀ ਗੁਰੂ ਨਾਨਕ ਸਾਹਿਬ ਜੀ ਜਿਹੜੇ ਹਨ, ਬ੍ਰਹਮਾ ਜਾਂ ਵਿਸ਼ਨੂੰ ਜਾਂ ਮਹੇਸ਼, ਇਹਨਾਂ ਦਾ ਅਵਤਾਰ ਆ। ਕਈ ਲੋਕਾਂ ਦਾ ਮੰਨਣਾ ਇਹ ਆ। ਤਾਂ ਉਹਨਾਂ ਦਾ ਜਿਹੜਾ ਜਵਾਬ ਆ ਵੀ ਉਹਨਾਂ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਭੱਟ ਕੱਲ ਜੀ ਨੇ ਕਿਵੇਂ ਦਿੱਤਾ ਹੈ, ਤਾਂ ਆਓ ਜੀ ਆਪਾਂ ਉਹ ਸਰਵਣ ਕਰਨਾ ਹੈ ਅੱਜ ਵੀ ਗੁਰੂ ਸਾਹਿਬ ਜੀ ਕਿਹਦਾ ਅਵਤਾਰ ਨੇ। ਇਹ ਆਪ ਜੀ ਨੂੰ ਹੁਣ ਸਾਰੇ ਸ਼ੰਕੇ ਦੂਰ ਹੋ ਜਾਣਗੇ। ਜਿਹੜੇ ਲੋਕ ਕਹਿੰਦੇ ਆ ਗੁਰੂ ਜੀ ਬ੍ਰਹਮਾ ਵਿਸ਼ਨੂੰ ਦਾ ਅਵਤਾਰ ਆ, ਕੁਝ ਲੋਕ ਕਹਿ ਦਿੰਦੇ ਆ, ਉਹਨਾਂ ਦੇ ਸਾਰੇ ਸ਼ੰਕੇ ਦੂਰ ਹੋ ਜਾਣਗੇ। ਤਾਂ ਆਓ ਜੀ ਆਪਾਂ ਇਹ ਜੋ ਵਿਚਾਰ ਹੈ ਸਰਵਣ ਕਰਦੇ ਹਾਂ। ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਦੀ ਬਾਣੀ 1389 ਅੰਗ ਤੇ ਆਪ ਜੀ ਪੜ੍ਹ ਸਕਦੇ ਹੋ। ਸਵਈਏ ਜਿਹੜੇ ਹਨ, ਭੱਟਾਂ ਦੀ ਬਾਣੀ ਆ, ਉਹਦੇ ਵਿੱਚ ਬਹੁਤ ਸੁੰਦਰ ਬਚਨ ਹੈ। ਗਾਵੇ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗੁਰੂ ਨਾਨਕ ਦੇਵ ਜੀ ਨੂੰ ਜੋਗੀ ਜੰਗਮ ਧਿਆਨ ਧਰ ਕੇ ਗਾਉਂਦੇ ਆ। ਕੌਣ ਕੌਣ ਆ ਜਿਹੜੇ ਗੁਰੂ ਨਾਨਕ ਸਾਹਿਬ ਜੀ ਦਾ ਜਸ ਗਾਉਂਦੇ ਆ? ਇਹਦੇ ਵਿੱਚ ਸਾਰਾ ਕੁਝ ਆਪ ਜੀ ਨੂੰ ਪਤਾ ਲੱਗੇਗਾ। ਗੁਰੂ ਨਾਨਕ ਸਾਹਿਬ ਜੀ ਨੂੰ ਜੋਗੀ ਜੰਗਮ ਧਿਆਨ ਧਰ ਕੇ ਗਾਉਂਦੇ ਆ ਤੇ ਉਹ ਲੋਕ ਗਾਉਂਦੇ ਆ ਜਿਹੜੇ ਗੰਭੀਰ ਆ, ਧੀਰਜਵਾਨ ਆ, ਉੱਚੀ ਮੱਤ ਵਾਲੇ ਆ, ਅਕਲ ਵਾਲੇ ਜੋਗੀ, ਰਮਤੇ ਸਾਧੂ। ਤੇ ਹੋਰ ਕੌਣ ਕੌਣ ਗੁਰੂ ਨਾਨਕ ਦੇਵ ਜੀ ਦੇ ਗੁਣ ਗਾ ਰਹੇ ਆ? ਗਾਵਹਿ ਇੰਦਰਾਦ ਭਗਤ ਪ੍ਰਹਿਲਾਦਕ। ਇੰਦਰ ਤੇ ਹੋਰ ਦੇਵਤੇ, ਪ੍ਰਹਿਲਾਦ ਵਰਗੇ ਸੰਤ ਵੀ, ਉਹ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਚੇਤੇ ਕਰਦੇ ਆ। ਉਹਨਾਂ ਨੇ ਵੀ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਏ ਆ। ਕਵ ਕਲ ਸੋ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਕੱਲਿਆ ਕਵੀ ਆਖਦਾ ਹੈ ਵੀ ਮੈਂ ਗੁਰੂ ਨਾਨਕ ਦੇਵ ਜੀ ਦੇ ਸੋਹਣੇ ਗੁਣ ਗਾਉਂਦਾ ਹਾਂ, ਜਿਨ੍ਹਾਂ ਨੇ ਰਾਜ ਵੀ ਮਾਣਿਆ ਤੇ ਜੋਗ ਵੀ ਮਾਣਿਆ। ਭਾਵ ਇਹਦਾ ਕੀ ਆ ਵੀ ਜਿਨ੍ਹਾਂ ਨੇ ਗ੍ਰਹਿਸਤੀ ਵਾਲਾ ਜੀਵਨ ਵੀ ਤੇ ਮਾਇਆ ਤੋਂ ਉਪਰਾਮ ਹੋ ਕੇ ਹਰੀ ਦੇ ਨਾਲ ਜੁੜਨਾ ਵੀ ਕੀਤਾ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਗੁਣ ਆ, ਉਹ ਪ੍ਰਹਿਲਾਦ ਵਰਗੇ ਜਿੱਥੇ ਭਗਤ ਗਾਉਂਦੇ ਆ, ਉੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਜੋਗੀ ਜੰਗਮ ਧਿਆਨ ਧਾਰ ਕੇ ਗਾਉਂਦੇ ਆ। ਬਹੁਤ ਸੁੰਦਰ ਸ਼ਬਦ। ਤੇ ਗਾਵੇਹ ਜਨਕਾਦ ਜੁਗਤ ਜੋਗੇਸਰ, ਹਰ ਰਸ ਪੂਰਨ ਸਰਬ ਕਲਾ। ਗੁਰੂ ਨਾਨਕ ਸਾਹਿਬ ਜੀ ਹਰੀ ਦੇ ਰਸ ਵਿੱਚ ਭਿੱਜੇ ਹੋਏ ਆ। ਗੁਰੂ ਨਾਨਕ ਸਾਹਿਬ ਜੀ ਹਰ ਪ੍ਰਕਾਰ ਦੀ ਸੱਤਿਆ ਵਾਲੇ ਆ। ਉਹਨਾਂ ਨੂੰ ਜਨਕ ਵਰਗੇ ਵੱਡੇ ਵੱਡੇ ਜੋਗੀ ਇਹ ਵੀ ਗਾਉਂਦੇ ਆ। ਗਾਵੇ ਸਨਕਾਦ ਸਿੱਧ ਸਾਧ ਸਿਧਾਦਿਕ, ਮੁਨ ਜਨ ਗਾਵੇ ਆ ਛਲ ਛਲਾ। ਜਿਸ ਗੁਰੂ ਸਾਹਿਬ ਜੀ ਨੂੰ ਮਾਇਆ ਨਾ ਛਲ ਸਕੀ, ਬਾਬਾ ਨਾਨਕ ਜੀ ਨੂੰ, ਉਹਨਾਂ ਨੂੰ ਰਿਸ਼ੀ ਵੀ ਗਾਉਂਦੇ ਆ। ਸਨਕ ਜਿਹੜੇ ਹਨ ਤੇ ਸਾਧ ਜਿਹੜੇ ਆ, ਸਿੱਧ ਲੋਕ ਜਿਹੜੇ ਆ, ਉਹ ਵੀ ਮਹਾਰਾਜ ਜੀ ਨੂੰ ਗਾਉਂਦੇ ਆ, ਉਹਨਾਂ ਦੀ ਉਸਤਤ ਕਰਦੇ ਆ। ਗਾਵੇ ਗੁਣ ਧੋਮ ਅਟਲ ਮੰਡ ਲਵੈ, ਭਗਤ ਭਾਏ ਰਸ ਜਾਣਿਓ। ਸੰਤ ਧੋਮ ਗੁਰੂ ਨਾਨਕ ਸਾਹਿਬ ਜੀ ਦੇ ਗੁਣ ਗਾਉਂਦੇ ਆ। ਧੋਮ ਰਿਸ਼ੀ ਵੀ ਗਾਉਂਦਾ, ਭਗਤ ਧਰੂ ਵਰਗੇ ਵੀ ਗਾਉਂਦੇ ਆ। ਦੇਖੋ ਗੁਰੂ ਨਾਨਕ ਸਾਹਿਬ ਜੀ ਨੂੰ ਕਵੀ ਜੀ ਨੇ ਕਿੰਨਾ ਸੋਹਣਾ ਕਿਹਾ ਕਵਿਤਾਂ ਦੇ ਵਿੱਚ, ਸਵਈਆਂ ਦੇ ਵਿੱਚ। ਗਾਵੇ ਕਪਲਾਦ ਆਦ ਜੋਗੇਸਰ। ਕਪਲ ਵਰਗੇ ਰਿਸ਼ੀ, ਵੱਡੇ ਵੱਡੇ ਜੋਗੀ ਪ੍ਰਮਾਤਮਾ ਦੇ ਸ਼੍ਰੋਮਣੀ ਅਵਤਾਰ ਗੁਰੂ ਨਾਨਕ ਦੇਵ ਜੀ ਨੂੰ ਗਾਉਂਦੇ ਆ। ਗਾਵੇ ਜਮਦਗਨ ਪਰਸਰਾਮੇਸਰ, ਕਰ ਕੁਠਾਰ ਰਗ ਤੇਜ ਹਰਿਓ। ਜਮਦਗਨ ਦਾ ਪੁੱਤਰ ਪਰਸਰਾਮ ਵੀ ਗੁਰੂ ਨਾਨਕ ਦੇਵ ਜੀ ਦੇ ਜਸ ਨੂੰ ਗਾਉਂਦਾ, ਜਿਹਦੇ ਹੱਥ ਦੇ ਵਿੱਚ ਕੁਹਾੜਾ ਵਾ, ਪਰਸਰਾਮ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਦਾ ਪ੍ਰਤਾਪ ਸ਼੍ਰੀ ਰਾਮਚੰਦਰ ਜੀ ਨੇ ਖੋਹ ਲਿਆ ਸੀਗਾ। ਊਧੋ ਅਕਰੂਰ ਬਿਦਰ ਗੁਣ ਗਾਵੈ, ਸਰਬ ਆਤਮ ਜਿਨ ਜਾਣਿਓ। ਤਾਂ ਗੁਰੂ ਸਾਹਿਬ ਜੀ ਦੇ ਜਿਹੜੇ ਗੁਣ ਆ, ਬਿਦਰ ਭਗਤ ਵੀ ਗਾਉਂਦਾ। ਅਕਰੂਰ, ਊਧੋ, ਬਿਦਰ ਗੁਰੂ ਨਾਨਕ ਦੇਵ ਜੀ ਦੀਆਂ ਸਿਫਤਾਂ ਕਰਦੇ ਆ। ਕਵ ਕਲ ਸੋ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਣਿਓ। ਹੁਣ ਅੱਗੇ ਕਿਹੜੇ ਕਿਹੜੇ ਦੇਵਤੇ ਜਿਹੜੇ ਆ ਸਨਾਤਨ ਧਰਮ ਦੇ ਬਾਬਾ ਨਾਨਕ ਜੀ ਦੀ ਸਿਫਤ ਕਰਦੇ ਆ। ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ, ਬ੍ਰਹਮਾਦਿਕ ਸਿਮਰੰਥ ਗੁਣਾ। ਚਾਰੇ ਜਾਤਾਂ, ਛੇ ਸ਼ਾਸਤਰ ਮਹਾਰਾਜ ਦੀਆਂ ਸਿਫਤਾਂ ਕਰਦੇ ਬਾਬਾ ਨਾਨਕ ਜੀ ਦੀਆਂ। ਬ੍ਰਹਮਾ ਵਰਗੇ ਵੀ ਗੁਰੂ ਨਾਨਕ ਦੇਵ ਜੀ ਦੇ ਗੁਣ ਯਾਦ ਕਰਦੇ ਆ। ਦੇਖੋ, ਬ੍ਰਹਮਾਦਿਕ ਸਿਮਰੰਥ ਗੁਣਾ।
ਇੱਥੇ ਗੱਲ ਸਪਸ਼ਟ ਹੋ ਗਈ ਨਾ, ਬ੍ਰਹਮਾ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਂਦਾ, ਤਾਂ ਗੁਰੂ ਸਾਹਿਬ ਜੀ ਬ੍ਰਹਮਾ ਦੇ ਅਵਤਾਰ ਨਹੀਂ ਹੈਗੇ। ਇੱਥੋਂ ਸਾਨੂੰ ਇਹ ਗੱਲ ਸਪਸ਼ਟ ਹੋ ਗਈ ਆ, ਹੁਣ ਕੋਈ ਸ਼ੰਕਾ ਨਹੀਂ ਰਹਿਣਾ ਚਾਹੀਦਾ। ਗੁਰੂ ਨਾਨਕ ਸਾਹਿਬ ਜੀ ਕੌਣ ਆ, ਫਿਰ ਅੱਗੇ ਜਾ ਕੇ ਤੁਹਾਨੂੰ ਸਾਰਾ ਕੁਝ ਪਤਾ ਲੱਗੂ। ਗਾਵੇ ਗੁਣ ਸੇਸ ਸਹਸ ਜਿਹ ਵਾਰਸ, ਆਦਿ ਅੰਤ ਲਿਵ ਲਾਗ ਧੁਨਾ। ਸ਼ੇਸ਼ ਨਾਗ ਜਿਹੜਾ ਹਜ਼ਾਰਾਂ ਜੀਭਾਂ ਦੁਆਰਾ ਪ੍ਰੇਮ ਨਾਲ ਇੱਕ ਰਸ ਲਿਵ ਦੀ ਧੁਨੀ ਲਾ ਕੇ ਗੁਰੂ ਨਾਨਕ ਦੇਵ ਜੀ ਦੇ ਗੁਣ ਗਾਉਂਦਾ ਵਾ, ਜਿਹਦੇ ਹਜ਼ਾਰਾਂ ਹੀ ਫਣ ਆ। ਗਾਵੇ ਗੁਣ ਮਹਾਦੇਵ ਬੈਰਾਗੀ, ਜਿਨ ਧਿਆਨ ਨਿਰੰਤਰ ਜਾਣਿਓ। ਜਿਸ ਗੁਰੂ ਨਾਨਕ ਜੀ ਨੇ ਇੱਕ ਰਸ ਬਿਰਤੀ ਜੋੜ ਕੇ ਅਕਾਲ ਪੁਰਖ ਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਪੂਰਨ ਅਵਤਾਰ ਆ, ਜਿਨ੍ਹਾਂ ਨੇ ਸਾਂਝ ਪਾਈ ਹੈ, ਤੇ ਉਹਨਾਂ ਦੇ ਗੁਣ ਬੈਰਾਗਮਾਨ ਸ਼ਿਵ ਜੀ ਵੀ ਗਾਉਂਦਾ, ਸ਼ਿਵ ਜੀ ਵੀ ਗੁਰੂ ਸਾਹਿਬ ਦੇ ਗੁਣ ਗਾਉਂਦਾ। ਇੱਥੋਂ ਸਾਨੂੰ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਜੀ ਸ਼ਿਵ ਦੇ ਅਵਤਾਰ ਵੀ ਨਹੀਂ, ਸਗੋਂ ਸ਼ਿਵ ਜੀ, ਇੱਛਾ ਰਹਿਤ ਸ਼ਿਵ ਜੀ ਗੁਰੂ ਨਾਨਕ ਦੇਵ ਜੀ ਦੀ ਕੀਰਤੀ ਗਾਇਨ ਕਰਦਾ, ਜਿਨ੍ਹਾਂ ਨੇ ਸੁਆਮੀ ਦੇ ਇੱਕ ਰਸ ਸਿਮਰਨ ਦੀ ਮਹੱਤਤਾ ਅਨੁਭਵ ਕੀਤੀ ਆ। ਹੁਣ ਗੁਰੂ ਨਾਨਕ ਸਾਹਿਬ ਜੀ ਬਾਰੇ ਜੋ ਵੀ ਮਨ ਦੇ ਵਿੱਚ ਸਵਾਲਾਂ ਦੇ ਜਵਾਬ ਸੀਗੇ, ਉਹ ਅੱਗੇ ਹੋਰ ਵੀ ਸਪਸ਼ਟ ਕਰਦੇ ਆ ਭੱਟ ਸਾਹਿਬਾਨ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁਝ ਭੱਟਾਂ ਦੀ ਬਾਣੀ ਵੀ ਦਰਜ ਹੈ। ਗੁਣ ਗਾਵਹਿ ਸਨਕਾਦ ਆਦ ਜਨਕਾਦ ਜੁਗਹਿ ਲਗ। ਸਨਕ ਵਰਗੇ ਰਿਸ਼ੀ, ਜਨਕ ਵਰਗੇ ਰਾਜੇ, ਪੁਰਾਣੇ ਰਿਸ਼ੀ ਜਿਹੜੇ ਹੋਏ ਆ, ਬ੍ਰਹਮਾ ਦੇ ਚਾਰੇ ਪੁੱਤਰ ਸਨਕ, ਸਨੰਦ, ਸੰਤ ਕੁਮਾਰ, ਇਹ ਸਾਰੇ, ਇਹ ਸਨਕਾਦ ਬ੍ਰਹਮਾ ਦੇ ਜਿਹੜੇ ਪੁੱਤਰ ਮੰਨੇ ਜਾਂਦੇ ਆ, ਇਹ ਵੀ ਬਾਬਾ ਨਾਨਕ ਜੀ ਦੀ ਸਿਫਤ ਕਰਦੇ ਆ। ਧੰਨ ਧੰਨ ਗੁਰ ਧੰਨ ਜਨਮ ਸਕਿਅਥ ਭਲੋ ਜਗ, ਧੰਨ ਹੈ ਗੁਰੂ ਨਾਨਕ, ਧੰਨ ਹੈ ਗੁਰੂ ਨਾਨਕ। ਜਗਤ ਵਿੱਚ ਉਹਨਾਂ ਦੇ ਪ੍ਰਕਾਸ਼ ਹੋਣ ਦੇ ਨਾਲ ਦੁਨੀਆ ਤੋਂ ਅੰਧਕਾਰ ਦੂਰ ਹੋ ਗਿਆ। ਪਾਤਾਲਪੁਰੀ ਜੈਕਾਰ ਧੁਨ ਕਵ ਜਨ ਕਲ ਵਖਾਣਿਓ। ਕਵੀ ਬੇਨਤੀ ਕਰਦਾ ਵੀ ਗੁਰੂ ਨਾਨਕ ਸਾਹਿਬ, ਪਤਾਲ ਲੋਕ ਤੋਂ ਵੀ ਤੁਹਾਡੀ ਜੈ ਜੈਕਾਰ ਦੀ ਆਵਾਜ਼ ਗੂੰਜ ਜਿਹੜੀ ਆ ਉੱਠ ਰਹੀ ਆ। ਗੁਰੂ ਨਾਨਕ ਸਾਹਿਬ ਜੀ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਇੰਨਾ ਯੁੱਗ ਸੀਗਾ ਸੁਨਹਿਰੀ ਯੁੱਗ, ਸਤਜੁਗ ਹੋਇਆ, ਉਸ ਤੋਂ ਬਾਅਦ ਤ੍ਰੇਤਾ ਹੋਇਆ ਤੇ ਉਸ ਤੋਂ ਬਾਅਦ ਦੁਆਪਰ ਹੋਇਆ, ਉਸ ਤੋਂ ਬਾਅਦ ਉਗਰਸੈਨ ਵਰਗੇ ਜਿਹੜੇ ਮਥੁਰਾ ਦਾ ਰਾਜ ਕਰਨ ਵਾਲੇ ਰਾਜੇ ਆਏ ਆ। ਤਾਂ ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸਤਯੁਗ ਦੇ ਆਪਦੇ ਅਵਤਾਰ ਆ, ਤ੍ਰੇਤੇ ਦੇ ਆਪਦੇ ਅਵਤਾਰ ਆ, ਦੁਆਪਰ ਦੇ ਆਪਦੇ ਅਵਤਾਰ ਆ, ਗੁਰੂ ਪਿਆਰਿਓ, ਤੇ ਇਵੇਂ ਹੀ ਕਲਯੁਗ ਦੇ ਅਵਤਾਰ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਗੁਰੂ ਨਾਨਕ ਸਾਹਿਬ ਜੀ, ਕਲਯੁਗ ਵਿੱਚ ਤੁਸੀਂ ਅਵਤਾਰ ਲਿਆ, ਅੱਗੇ ਤੁਹਾਡੀ ਹੀ ਜਿਹੜੀ ਜੋਤ ਆ ਗੁਰੂ ਅੰਗਦ ਦੇਵ ਜੀ ਵਿੱਚ, ਫਿਰ ਗੁਰੂ ਅਮਰਦਾਸ ਜੀ ਵਿੱਚ, ਫਿਰ ਗੁਰੂ ਰਾਮਦਾਸ ਜੀ ਵਿੱਚ, ਫਿਰ ਗੁਰੂ ਅਰਜਨ ਦੇਵ ਜੀ ਵਿੱਚ, ਫਿਰ ਅੱਗੇ ਅੱਗੇ ਕਰਕੇ ਗੁਰੂ ਹਰਗੋਬਿੰਦ ਸਾਹਿਬ, ਫਿਰ ਗੁਰੂ ਹਰਰਾਏ ਜੀ, ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤੇ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ, ਫਿਰ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਬਦ ਰੂਪ ਵਿੱਚ ਜਾਗਦੀ ਜੋਤ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਪ੍ਰਕਾਸ਼ਮਾਨ ਹੋ ਰਹੀ ਆ। ਦੁਨੀਆ ਦੇ ਜਿਹੜੇ ਜਿੰਨੇ ਵੀ ਸਿੱਖ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੁੰਦੇ ਆ। ਗੁਰੂ ਨਾਨਕ ਸਾਹਿਬ ਜੀ ਦੀ ਜੋਤ, ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਦੀ ਜੋਤ ਹੈ। ਗੁਰੂ ਪਿਆਰਿਓ, ਇਸ ਕਰਕੇ ਸਾਡਾ ਜਿਹੜਾ ਗੁਰੂ ਹੈ ਜਾਗਤ ਗੁਰੂ ਹੈ। ਸਤਿਗੁਰ ਜਾਗਤਾ ਹੈ ਦੇਉ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਅਵਿਨਾਸੀ ਤੇ ਅਹਿਲ ਤੇ ਰਾਜ ਭਾਗ ਅਕਾਲ ਪੁਰਖ ਨੇ ਹੁਕਮ ਦੇ ਕੇ ਰੱਖਿਆ। ਗੁਰੂ ਨਾਨਕ ਦੇਵ ਜੀ ਦਾ ਰਾਜ ਸਦਾ ਥਿਰ ਤੇ ਅਟਲ ਆ ਭਾਈ। ਤਾਂ ਇਹ ਭੱਟ ਜੀ ਨੇ ਫਿਰ ਇਹ ਗੱਲਾਂ ਕਹੀਆਂ ਨੇ। ਗੁਰੂ ਨਾਨਕ ਸਾਹਿਬ ਜੀ ਨੂੰ ਹੋਰ ਕੌਣ-ਕੌਣ ਗਾ ਰਿਹਾ, ਉਹਨਾਂ ਦੇ ਗੁਣ। ਗੁਣ ਗਾਵੈ ਰਵਿਦਾਸ ਭਗਤ ਜੈਦੇਵ ਤਰਲੋਚਨ। ਗੁਰੂ ਨਾਨਕ ਦੇਵ ਜੀ ਦੇ ਗੁਣ ਤਾਂ ਭਗਤ ਰਵਿਦਾਸ ਜੀ ਵੀ, ਭਗਤ ਜੈਦੇਵ ਜੀ ਵੀ, ਭਗਤ ਤਰਲੋਚਨ ਜੀ ਵੀ, ਨਾਮਾ ਭਗਤ ਕਬੀਰ, ਭਗਤ ਨਾਮਦੇਵ ਜੀ ਵੀ, ਕਬੀਰ ਜੀ ਵੀ, ਇਹ ਸਾਰੇ ਹੀ ਗਾ ਰਹੇ ਆ। ਭਗਤ ਬੇਣ ਗੁਣ ਰਵੈ ਸਹਿਜ ਆਤਮ ਰੰਗ ਮਾਣੈ। ਤੇ ਸੰਤ ਜਿਹੜੇ ਹਨ ਉਹ ਵੀ ਗੁਰੂ ਨਾਨਕ ਦੇਵ ਜੀ ਨੂੰ ਚੇਤੇ ਕਰਦੇ ਆ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨਾ ਜਾਣੈ। ਇਹ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਆ ਭਾਈ। ਜੇ ਤਾਂ ਕਿਸੇ ਵਿੱਚ ਭੁਲੇਖਾ ਨਾ ਮਨ ਦੇ ਵਿੱਚ, ਕਈ ਵਾਰੀ ਐਵੇਂ ਹੁੰਦਾ ਵੀ ਉਹ ਜਾ ਕੇ ਇੱਥੇ, ਤੇ ਮੈਂ ਤੁਹਾਨੂੰ ਅੰਗ ਵੀ ਦੱਸ ਦਿੰਦਾ ਮਹਾਰਾਜ ਜੀ ਦਾ, 1390 ਅੰਗ ਹੈ, ਇੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਹੋ। ਤ੍ਰੇਤੇ ਤੈ ਮਾਣਿਓ RAM ਰਘੁਵੰਸ਼ ਕਹਾਇਓ। ਤ੍ਰੇਤੇ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਆਏ, ਰਘੁਵੰਸ਼ੀ ਆਏ, ਦੁਆਪਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਆਏ, ਉਹਨਾਂ ਦਾ ਅਵਤਾਰ ਹੋਇਆ। ਤੇ ਉਸ ਤੋਂ ਬਾਅਦ ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦੀਓ। ਵੱਖ-ਵੱਖ ਅਵਤਾਰ ਜਿਹੜੇ ਹੁੰਦੇ ਆ ਉਹ ਵੱਖ-ਵੱਖ ਸਮਿਆਂ ਦੇ ਵਿੱਚ ਆਉਂਦੇ ਆ, ਆਪਣਾ ਕਾਰਜ ਕਰਦੇ ਆ ਤੇ ਫਿਰ ਚਲੇ ਜਾਂਦੇ ਆ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ।
ਗੁਰੂ ਮਹਾਰਾਜ ਬਾਬਾ ਨਾਨਕ ਜੀ, ਆਪ ਜੀ ਤਾਂ ਖੁਦ ਖੁਦਾ ਦੇ ਰੂਪ ਹੋ ਕੇ ਇੱਥੇ ਆਏ ਹੋ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਆਪ ਜੀ ਦੀ ਅੱਗੇ ਜੋਤ ਜਿਹੜੀ ਆ, ਅੱਗੇ ਦੀ ਅੱਗੇ ਪ੍ਰਵੇਸ਼ ਕੀਤੀ। ਜਿਵੇਂ ਡਾਕਟਰਾਂ ਕੋਲ ਕਲਾ ਹੁੰਦੀ ਆ, ਕਿਡਨੀ ਕਿਸੇ ਦੀ ਆ ਤੇ ਕੱਢ ਕੇ ਕਿਸੇ ਦੇ ਪਾ ਦਿੰਦੇ ਆ, ਇਵੇਂ ਹੀ ਬਿਲਕੁਲ ਅੱਖਾਂ ਕਿਸੇ ਦੀਆਂ ਲਾ ਕਿਸੇ ਦੇ ਦਿੰਦੇ ਆ। ਗੁਰੂ ਕੋਲ ਇੱਕ ਕਲਾ ਹੈ, ਆਪਣੀ ਜੋਤ, ਆਪਣਾ ਪ੍ਰਕਾਸ਼, ਆਪਣਾ ਫਲਸਫਾ ਕੱਢ ਕੇ ਅੱਗੇ ਭਾਈ ਲਹਿਣਾ ਜੀ ਦੇ ਵਿੱਚ ਪ੍ਰਵੇਸ਼ ਕੀਤਾ ਤੇ ਆਖਿਆ, ਬਾਬਾ ਮੜ੍ਹੀ ਨਾ ਗੋਰ, ਗੁਰ ਅੰਗਦ ਕੇ ਹੀਏ ਮਾਹੇ, ਪੁਨ ਸਤਸੰਗ ਤੋਰ। ਵੀ ਮੈਨੂੰ ਮੜ੍ਹੀਆਂ ਕਬਰਾਂ ਦੇ ਵਿੱਚ ਨਾ ਲੱਭਿਓ, ਮੈਂ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੇ ਹਿਰਦੇ ਵਿੱਚ ਵਸਦਾ। ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਹੀ ਇਹ ਬਚਨ ਹੋਏ ਵੇ ਆ। ਤਾਂ ਮੈਂ ਆਪ ਜੀ ਨੂੰ ਗੁਰੂ ਪਿਆਰਿਓ ਇਹੀ ਕਹਾਂਗਾ ਕਿ ਜਿਹੜੇ ਸਾਡੇ ਮਨਾਂ ਵਿੱਚ ਸ਼ੰਕੇ ਆ, ਕੁਝ ਲੋਕ ਕਹਿੰਦੇ ਆ ਗੁਰੂ ਜੀ ਬ੍ਰਹਮਾ ਦੇ ਅਵਤਾਰ ਆ, ਕੋਈ ਕਹਿੰਦੇ ਵਿਸ਼ਨੂੰ ਦੇ ਅਵਤਾਰ ਆ, ਕੋਈ ਕਹਿੰਦਾ ਸ਼ਿਵ ਦੇ ਅਵਤਾਰ ਹਨ। ਤਾਂ ਹੁਣ ਤੁਹਾਡੇ ਸਾਰੇ ਸ਼ੰਕੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਮੈਂ ਪੰਕਤੀਆਂ ਵੀ ਆਪ ਜੀ ਨੂੰ ਸਰਵਣ ਕਰਵਾਈਆਂ ਗੁਰੂ ਦੀ ਕਿਰਪਾ ਦੁਆਰਾ। ਹੁਣ ਸ਼ੰਕਾ ਨਹੀਂ ਰਹਿਣਾ ਚਾਹੀਦਾ ਕੋਈ। ਕੁਝ ਲੋਕ ਆ ਜਿਹੜੇ ਵਾਦ ਵਿਵਾਦ ਪੈਦਾ ਕਰਦੇ ਆ। ਕੁਝ ਲੋਕਾਂ ਦਾ ਕੰਮ ਇਹ ਹੁੰਦਾ ਵੀ ਵਿਵਾਦ ਪੈਦਾ ਕਰਨਾ, ਧਰਮ ਦੇ ਨਾਂ ਤੇ ਝਗੜੇ ਪੈਦਾ ਕਰਨੇ। ਪਰ ਗੁਰੂ ਪਿਆਰਿਓ, ਸਾਨੂੰ ਆਪ ਸਤਿਗੁਰ ਦੀ ਬਾਣੀ ਪੜ੍ਹਨੀ ਚਾਹੀਦੀ ਆ। ਤਾਂ ਇਹ ਭੱਟ ਸਾਹਿਬਾਨ ਕੱਲੇ ਜੀ ਜਿਹੜੇ ਹਨ, ਭੱਟ ਕੱਲ ਜੀ ਵੀ ਕਹਿ ਦਿੰਦੇ ਆ, ਉਹਨਾਂ ਦੀ ਬਾਣੀ ਸੀਗੀ ਜਿਹੜੀ ਇਹ ਬਾਣੀ ਜਿਹੜੀ ਆ ਨਾ ਗੁਰੂ ਪਿਆਰਿਓ, ਜਦੋਂ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਵੇਰੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੁੰਦਾ, ਉਸ ਤੋਂ ਪਹਿਲਾਂ ਕੁਝ ਭੱਟ ਇਕੱਠੇ ਹੋ ਕੇ ਉਹਨਾਂ ਦੀ ਕੁੱਲ ਵਿੱਚੋਂ ਅੱਜ ਵੀ ਆਉਂਦੇ ਆ, ਇਕੱਠੇ ਹੋ ਕੇ ਹੇਕ ਲਾ ਕੇ ਬੜੀ ਸੋਹਣੀ ਬਾਣੀ ਗਾਉਂਦੇ ਆ। ਉਹ ਸਵਈਏ ਹੁੰਦੇ ਆ, ਉਹ ਇਹੀ ਬਾਣੀ ਹੁੰਦੀ ਆ, ਕਵਿੱਤ ਸਵਈਏ ਹੁੰਦੇ ਆ ਗੁਰੂ ਪਿਆਰਿਓ, ਤੇ ਉਹ ਬਹੁਤ ਸੁੰਦਰ ਲੈਅ ਦੇ ਵਿੱਚ ਇਹ ਨਾ ਗਾਉਂਦੇ ਆ। ਤਾਂ ਇਹ ਉਮੀਦ ਕਰਦਾ ਵੀ ਆਪ ਜੀ ਨੂੰ ਪੂਰਨ ਰੂਪ ਦੇ ਵਿੱਚ ਸਮਝ ਲੱਗ ਗਈ ਹੋਵੇਗੀ ਗੁਰੂ ਨਾਨਕ ਸਾਹਿਬ ਜੀ ਕਿਸ ਦਾ ਅਵਤਾਰ ਹਨ। ਹੁਣ ਜੇਕਰ ਆਪਾਂ ਦਸਮ ਗ੍ਰੰਥ ਸਾਹਿਬ ਦੀ ਰਚਨਾ ਪੜ੍ਹੀਏ, ਉਹਦੇ ਵਿੱਚ ਇਸ ਤੋਂ ਵੀ ਬਾਕਮਾਲ ਆਪ ਜੀ ਨੂੰ ਸ਼ਬਦ ਮਿਲਣਗੇ ਗੁਰੂ ਪਿਆਰਿਓ। ਮਹਾਰਾਜ ਸੱਚੇ ਪਾਤਸ਼ਾਹ ਦੀ ਖੁਦ ਦੀ ਬਾਣੀ ਆ ਸ੍ਰੀ ਦਸਮ ਗ੍ਰੰਥ, ਜਿਨ੍ਹਾਂ ਨੇ ਅੱਗੇ ਗੁਰਤਾ ਗੱਦੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਬਖਸ਼ੀ ਆ। ਏਕ ਸ਼ਿਵ ਭਏ, ਏਕ ਗਏ, ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਅਕਾਲ ਉਸਤਤ ਬਾਣੀ ਆ, ਉਹਦੇ ਵਿੱਚ ਲਿਖਿਆ ਵੀ ਇੱਕ ਸ਼ਿਵ ਜੀ ਹੋਏ, ਉਹ ਵੀ ਗਏ, ਫੇਰ ਇੱਕ ਹੋਰ ਹੋਏ, ਉਹ ਵੀ ਗਏ, ਰਾਮਚੰਦਰ ਜੀ ਵਰਗੇ, ਸ਼੍ਰੀ ਰਾਮ ਜੀ ਵਰਗੇ, ਕ੍ਰਿਸ਼ਨ ਜੀ ਵਰਗੇ, ਸ਼੍ਰੀ ਕ੍ਰਿਸ਼ਨ ਜੀ ਵਰਗੇ, ਜਿਨ੍ਹਾਂ ਨੇ ਭਾਗਵਤ ਗੀਤਾ ਦਾ ਉਚਾਰਨ ਕੀਤਾ। ਅਵਤਾਰਾਂ ਵੀ ਅਨੇਕਾਂ ਹੋਏ। ਬ੍ਰਹਮਾ ਅਰ ਬਿਸ਼ਨ ਕੇਤੇ ਵੇਦ ਔ ਪੁਰਾਣ ਕੇਤੇ ਸਿਮਰਤ ਸਮੂਹਨ ਕੇ ਹੁਏ ਹੁਏ ਬਿਤਏ ਹੈ। ਕਿੰਨੇ ਹੀ ਬ੍ਰਹਮਾ ਵਿਸ਼ਨੂੰ ਹੋਏ, ਕਿੰਨੇ ਹੀ ਵੇਦ ਪੁਰਾਣ ਹੋਏ, ਸਿਮਰਤੀਆਂ ਦੇ ਸਮੂਹ ਬੀਤ ਗਏ। ਮੋਨਦੀ ਮਦਾਰ ਕੇਤੇ, ਅਸਨੀ ਕੁਮਾਰ ਕੇਤੇ, ਅੰਸ ਅਵਤਾਰ ਕੇਤੇ ਕਾਲ ਵਸ ਪਏ। ਵੀ ਕਿੰਨੇ ਧਰਮ ਦੀ ਰੱਖਿਆ ਕਰਨ ਵਾਲੇ ਮੁਆਵਨਦੀਨ ਮਦਾਰ, ਸ਼ੇਖ ਬਦੀਹੁਦੀਨ ਕਨੌਜੀ ਵਰਗੇ ਦਰਵੇਸ਼, ਕਿੰਨੇ ਹੀ ਅਸ਼ਵਨੀ ਕੁਮਾਰ, ਕਿੰਨੇ ਹੀ ਅੰਸ਼ ਅਵਤਾਰ ਕਾਲ ਦੇ ਵੱਸ ਹੋ ਗਏ। ਪੀਰ ਔ ਪੈਗੰਬਰ ਕੇਤੇ ਗਨੇ ਨਾ ਪਰਤ ਏਤੇ, ਭੂਮ ਹੀ ਤੇ ਹੋਏ ਕੈ ਫਿਰ ਭੂਮ ਹੀ ਮਿਲਏ ਹੈ। ਇਹ ਕਲਗੀਧਰ ਜੀ ਦੇ ਬਚਨ ਆ। ਕਿੰਨੇ ਹੀ ਪੀਰ ਪੈਗੰਬਰ ਇੰਨੇ ਹੋਏ, ਗਿਣੇ ਹੀ ਨਹੀਂ ਜਾ ਸਕਦੇ। ਭੂਮੀ ਉੱਤੇ ਪੈਦਾ ਹੋਏ, ਫਿਰ ਭੂਮੀ 'ਚ ਹੀ ਸਮਾ ਗਏ। ਜੋਗੀ ਜਤੀ ਬ੍ਰਹਮਚਾਰੀ ਬੜੇ ਬੜੇ ਛਤਰ ਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੌ ਚਲਤ ਹੈ। ਜੋਗੀ ਜਤੀ ਬ੍ਰਹਮਚਾਰੀ, ਵੱਡੇ ਵੱਡੇ ਰਾਜੇ, ਕਈ ਕੋਹਾਂ ਤੱਕ ਜਿਨ੍ਹਾਂ ਦੇ ਛਤਰ ਦੀ ਛਾਂ ਹੇਠਾਂ ਚੱਲਦੇ ਸੀ, ਜਿਹੜੇ ਘੋੜਿਆਂ ਤੇ ਚੜ੍ਹਦੇ ਸੀ, ਦੁਰਯੋਧਨ ਵਰਗੇ, ਭੀਸ਼ਮ ਪਿਤਾਮਾ ਨੂੰ ਮਿਲਣ ਲਈ 48 ਕੋਹ ਛਤਰਾਂ ਦੀ ਛਾਂ ਹੇਠਾਂ ਚੱਲ ਕੇ ਗਿਆ ਸੀ ਦੁਰਯੋਧਨ। ਦੇਖੋ ਵੀ ਇਹਦੇ ਵਰਗੇ, ਦੁਰਯੋਧਨ ਵਰਗੇ ਨਹੀਂ ਰਹੇ। ਬੜੇ ਬੜੇ ਰਾਜਨ ਕੇ ਦਾਵਤ ਫਿਰਤ ਦੇਸ਼, ਬੜੇ ਬੜੇ ਰਾਜਨ ਕੇ ਦਰਪ ਕੋ ਦਲਤ ਹੈ। ਵੱਡੇ ਵੱਡੇ ਰਾਜਿਆਂ ਦੇ ਦੇਸ਼ ਜਿਹੜੇ ਕਬਜ਼ੇ ਕਰਦੇ ਹੁੰਦੇ ਸੀਗੇ, ਉਹ ਕਿੱਧਰ ਚਲੇ ਗਏ, ਪਤਾ ਹੀ ਨਹੀਂ ਲੱਗਦਾ ਅੱਜ। ਤਾਂ ਕਲਗੀਧਰ ਮਹਾਰਾਜ ਜੀ ਨੇ ਇਸ ਤਰ੍ਹਾਂ ਭਾਈ ਬਹੁਤ ਕੁਝ ਬਾਣੀ ਵਿੱਚ ਸਾਨੂੰ ਦੱਸਿਆ ਹੈ। ਉਹ ਗੱਲ ਵੱਖਰੀ ਆ ਕਿ ਅਸੀਂ ਕਈ ਵਾਰ ਧਿਆਨ ਨਹੀਂ ਦਿੰਦੇ। ਤਾਂ ਗੁਰੂ ਗ੍ਰੰਥ ਸਾਹਿਬ ਜੀ ਇਹ ਗੱਲ ਦੀ ਗਵਾਹੀ ਭਰਦੇ ਆ ਸਾਨੂੰ। ਹੋਰ ਕਿਸੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੁੰਦਾ ਸਿੱਖ। ਮਹਾਰਾਜ ਜੀ ਨੇ ਕਿਹਾ ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਪਰਪੱਕ ਆਪਦੇ ਧਰਮ 'ਚ ਰਹੋ, ਪਰਪੱਕ ਆਪਦੇ ਧਰਮ 'ਚ ਰਹਿਣਾ, ਦ੍ਰਿੜਤਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਤੇ ਰੱਖਣਾ। ਕਲਗੀਧਰ ਮਹਾਰਾਜ ਦੇ ਬਚਨ ਹੋਏ ਵੇ ਆ, ਜਿਹਨੇ ਮੇਰੇ ਸਰੀਰ ਦੇ ਦਰਸ਼ਨ ਕਰਨੇ ਆ, ਉਹ ਆਪ ਜੀ ਨੂੰ ਤੇ ਪੰਜ ਪਿਆਰੇ ਸਿੰਘ ਸਾਹਿਬਾਨ ਰਹਿਤ ਵਾਲੇ ਤਿਆਰ ਬਰ ਤਿਆਰ ਉਹਨਾਂ ਚੋਂ ਹੋਣਗੇ। ਜਿਹਨੇ ਮੇਰੀ ਰੂਹ ਦੇ ਦਰਸ਼ਨ ਕਰਨੇ ਆ, ਉਹ ਸਤਿਗੁਰ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੋਣਗੇ। ਤਾਂ ਗੁਰੂ ਦੇ ਬਚਨ ਭਾਈ ਸੱਚੇ ਹੁੰਦੇ ਆ। ਯਕੀਨ ਕਰੋ, ਭਰੋਸਾ ਕਰੋ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਉਹਨਾਂ ਦਾ ਬੇੜਾ ਪਾਰ ਹੋਇਆ ਹੈ। ਤਾਂ ਕੁਝ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਭਾਈ, ਇਹੀ ਵੀ ਗੁਰੂ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10 ਪਾਤਸ਼ਾਹੀਆਂ ਨਿਰੰਕਾਰ ਦਾ ਹੀ ਰੂਪ ਨੇ ਤੇ ਸੰਪੂਰਨ ਅਵਤਾਰ ਹਨ। ਕੋਈ ਵੀ ਆਪ ਜੀ ਨੂੰ ਕਹੇ ਬ੍ਰਹਮਾ, ਵਿਸ਼ਨੂੰ ਜਾਂ ਮਹੇਸ਼ ਦਾ ਅਵਤਾਰ, ਉਹਨਾਂ ਗੱਲਾਂ ਤੇ ਤੁਸੀਂ ਯਕੀਨ ਨਹੀਂ ਕਰਨਾ। ਤੁਸੀਂ ਕਹਿਣਾ ਵੀ ਅਸੀਂ ਆਪਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਚਾਰਿਆ ਹੈ। ਸਾਡੇ ਜੋ ਮੂਲ ਗ੍ਰੰਥ ਸਾਡੀਆਂ, ਜਿੱਥੋਂ ਸਾਡੀ ਜੜ ਸ਼ੁਰੂ ਹੁੰਦੀ ਹੈ, ਜੋ ਗੁਰੂ ਮਾਨਿਓ ਗ੍ਰੰਥ ਦਾ ਸੰਕਲਪ ਅਸੀਂ ਲੈ ਕੇ ਤੁਰੇ ਹਾਂ ਵੀ ਅਸੀਂ ਕਿਸੇ ਹੋਰ ਕੋਈ ਆ ਕੇ ਸਾਨੂੰ ਕਵੇ ਅਸੀਂ ਨਹੀਂ ਯਕੀਨ ਕਰਦੇ। ਸਾਡੇ ਬਾਬਾ ਨਾਨਕ ਜੀ ਆਪ ਨਰਾਇਣ ਦਾ ਰੂਪ ਨੇ, ਖੁਦ ਖੁਦਾ ਨੇ। ਧਰਤੀ ਦੀ ਪੁਕਾਰ ਸੁਣ ਕੇ ਮਹਾਰਾਜ ਆਏ ਗੁਰੂ ਨਾਨਕ ਦੇਵ ਜੀ। ਬਹੁਤ ਸਾਰੇ ਪਹਿਲਾਂ ਦੇਵੀ ਦੇਵਤੇ ਭੇਜੇ ਗਏ, ਉਹਨਾਂ ਨੇ ਉਹ ਪੰਥ ਚਲਾਇਆ ਨਹੀਂ ਪੂਰਾ ਜੋ ਰੱਬ ਚਾਹੁੰਦਾ ਸੀਗਾ, ਉਵੇਂ ਨਾਮ ਜਪਾਇਆ ਨਹੀਂ, ਆਪਣੀ ਸੋਭਾ ਕਰਵਾਈ ਆ, ਆਪਣੀ ਪੂਜਾ ਕਰਵਾਈ ਆ। ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ, ਕਲ ਤਾਰਨ ਗੁਰ ਨਾਨਕ ਆਇਆ। ਕਲਯੁਗ ਨੂੰ ਤਾਰਨ ਵਾਸਤੇ, ਕਲਯੁਗ ਦੇ ਲੋਕਾਂ ਨੂੰ ਤਾਰਨ ਵਾਸਤੇ ਬਾਬਾ ਨਾਨਕ ਜੀ ਨੂੰ ਆਉਣਾ ਪਿਆ। ਕਦੋਂ ਆਉਣਾ ਪਿਆ? ਖੁਦ ਰੱਬ ਨੂੰ ਆਉਣਾ ਪਿਆ। ਜਦੋਂ ਧਰਤੀ ਰੋ ਰੋ ਕੇ ਜਬ ਜਬ ਹੋਏ ਧਰਮ ਕੀ ਹਾਨੀ, ਜਦੋਂ ਜਦੋਂ ਧਰਮ ਦਾ ਹੀ ਨੁਕਸਾਨ ਹੁੰਦਾ ਉਦੋਂ ਪਰਮੇਸ਼ਰ ਜੀ ਆਪ ਆਉਂਦੇ ਆ। ਪਹਿਲਾਂ ਅਵਤਾਰ ਭੇਜਦੇ ਆ, ਅੰਸ਼ ਮਾਤਰ 16 ਕਲਾ 72 ਕਲਾ ਅਵਤਾਰ ਹੁੰਦੇ ਆ, ਪਰ ਗੁਰੂ ਮਹਾਰਾਜ ਜੀ ਸੰਪੂਰਨ ਅਵਤਾਰ ਹਨ ਬਾਬਾ ਨਾਨਕ ਜੀ। ਤਾਂ ਇਹ ਆਪ ਜੀ ਨੂੰ ਜੋ ਮਨ ਵਿੱਚ ਕਈਆਂ ਦੇ ਸ਼ੰਕੇ ਸੀਗੇ ਨਾ, ਤੇ ਹੁਣ ਨਿਕਲ ਜਾਣਗੇ। ਤਾਂ ਹੀ ਗੁਰਬਾਣੀ ਦੀਆਂ ਇੰਨੀਆਂ ਪੰਕਤੀਆਂ ਤੇ ਮੈਂ ਅੰਗ ਵੀ ਆਪ ਜੀ ਨੂੰ ਦੱਸ ਦਿੱਤਾ ਭਾਈ, ਜਾ ਕੇ ਆਪ ਜੀ ਪੜ੍ਹ ਸਕਦੇ ਹੋ ਸਾਰੇ। ਇਹ ਜਿੰਨੇ ਸਵਈਏ ਆ, ਸਵਈਏ ਮਹੱਲੇ ਪਹਿਲੇ ਕੇ, ਦੂਜੇ ਕੇ, ਤੀਜੇ ਕੇ, ਚੌਥੇ ਕੇ, ਪੰਜਵੇਂ ਕੇ, ਗੁਰੂ ਅਰਜਨ ਦੇਵ ਜੀ ਤੱਕ ਉਚਾਰੇ ਹੋਏ ਆ ਭੱਟਾਂ ਨੇ, ਉਦੋਂ ਤੱਕ ਹੀ ਉਦੋਂ ਉਹਨਾਂ ਦੀਆਂ ਕੁਲਾਂ ਸੀਗੀਆਂ। ਤਾਂ ਮੈਂ ਆਪ ਜੀ ਨੂੰ ਇਹੀ ਕਹੂੰਗਾ ਭਾਈ ਆਪਦੇ ਗੁਰੂ ਤੇ ਯਕੀਨ ਰੱਖੋ ਤੇ ਆਪਣੇ ਜਿਹੜੇ ਧਰਮ ਗ੍ਰੰਥ ਹਨ ਪੁਰਾਤਨ, ਉਹਨਾਂ ਨੂੰ ਜ਼ਰੂਰ ਪੜ੍ਹਿਆ ਕਰੋ, ਵਿਸ਼ਵਾਸ ਕਰੋ ਇਹਨਾਂ ਤੇ ਵੀ ਇਹ ਸਾਡੇ ਹੀ ਗ੍ਰੰਥ ਆ। ਟੀਕਾ ਟਿੱਪਣੀ ਤੋਂ ਦੂਰ ਰਹੋ, ਹੰਸ ਬਣ ਕੇ ਪੜ੍ਹ ਲਓ, ਹੰਸ ਬਣ ਕੇ। ਹੰਸ ਬਿਰਤੀ ਹੁੰਦੀ ਹੈ ਨਾ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾ ਭਾਲਣ ਜਾਵੇ। ਤਾਂ ਇਹੀ ਬੇਨਤੀਆਂ ਆਪ ਜੀ ਦੇ ਚਰਨਾਂ ਵਿੱਚ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਕੀਤੀ ਹੋਈ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।